ਜੱਜ ਸੀਨੀਅਰ ਡਿਵੀਜ਼ਨ ਤਲਵੰਡੀ ਸਾਬੋ, ਇਹਨਾਂ ਦੇ ਹੁਕਮਾਂ ਦੇ ਮੁਤਾਬਕ ਪਿੰਡ ਚੱਠੇ ਵਾਲੇ ਆਪਾਂ warrant of sale property in execution of decree for money Vinod Kumar versus Gurmel Singh ਦੀ ਹੁਕਮਾਂ ਦੀ ਪਾਲਣਾ ਕਰਨ ਲਈ ਆਏ ਆ, ਜਿਹਦਾ ਕਿ ਨੋਟਿਸ 28/10/2025 ਨੂੰ ਦਿੱਤਾ ਗਿਆ ਸੀ। ਮਨਾਦੀ 4/11/2025 ਨੂੰ ਕਰਾਈ ਗਈ ਸੀ। ਅੱਜ 11/11/2025 ਨੂੰ ਆਪਾਂ ਇੱਥੇ ਬੋਲੀ ਦੇਣ ਆਏ ਆ ਪਿੰਡ ਚੱਠੇਵਾਲਾ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ ਜੀ। ਇਹਦੇ 'ਚ ਜੋ ਮਾਨਯੋਗ ਅਦਾਲਤ ਨੇ ਡਿਗਰੀ ਸੂਟ ਕੀਤਾ, ਉਹਦੇ ਵਿੱਚ 14,87,200 ਰੁਪਏ ਡਿਗਰੀ ਦੀ ਇਹਨਾਂ ਨੇ ਜਿਹੜੀ ਕੀਮਤ ਪਾਈ ਆ, ਇਹਦੇ ਬਾਰੇ ਬੋਲੀ ਹੋਣੀ ਆ ਜੀ। ਤੇ ਇਹਦੀਆਂ ਬੋਲੀ ਦੀਆਂ ਤੁਹਾਨੂੰ ਅਸੀਂ ਸ਼ਰਤਾਂ ਵੀ ਦੱਸ ਦਿੰਦੇ ਆ ਜੀ। ਉਹ ਦੂਜਾ ਪੇਜ ਕਿੱਥੇ ਆ? ਕੋਈ ਗੱਲ ਨਹੀਂ, ਆਪਾਂ ਪ੍ਰਿੰਟ ਕੱਢਾਂਗੇ। ਚਲੋ ਕੋਈ ਨਹੀਂ, ਮੈਂ ਵੈਸੇ ਹੀ ਦੱਸ ਦਿੰਦਾ। ਇਹਦੇ 'ਚ ਇਹ ਆ ਜੀ, ਜੋ ਵੀ ਰਕਮ ਤੇ ਬੋਲੀ ਹੋਊਗੀ ਉਹਦਾ 25% ਮੌਕੇ ਤੇ ਜਮ੍ਹਾਂ ਕਰਾਉਣਾ। ਤੇ ਜੇ ਜਿਹੜਾ ਵਿਨੋਦ ਕੁਮਾਰ ਹੈ ਇਹਨੂੰ ਉਹਨੇ ਬੋਲੀ ਦੇਣ ਦੀ ਇਜਾਜ਼ਤ ਦਿੱਤੀ ਆ, ਤਾਂ ਇਹਦੇ ਲਈ ਜਿਹੜੀ ਹੈਗੀ ਆ ਇਹਨੂੰ ਜਮ੍ਹਾਂ ਕਰਾਉਣ ਦੀ ਜ਼ਰੂਰਤ ਨਹੀਂ। ਹੋਰ ਕੋਈ ਵੀ ਵਿਅਕਤੀ ਜਿਹੜਾ ਬੋਲੀ ਦਿੰਦਾ ਉਹਨੂੰ ਇਹਦੀ ਰਕਮ ਜਮ੍ਹਾਂ ਕਰਾਉਣੀ ਪੈਣੀ ਆ 25% ਮੌਕੇ ਤੇ ਜੋ ਹੈਗੀ ਆ, ਜਿੰਨੇ ਤੇ ਵੀ ਬੋਲੀ ਸਿਰੇ ਲੱਗਦੀ ਹੈ। ਤੇ ਦੂਜੀ ਗੱਲ ਇਹ ਆ, ਆਪਣਾ ਇਹਦੀ ਗਹਿਣੇ ਕਿੱਥੇ ਕਿੱਥੇ ਨੇ?
ਇਹ ਜਿਹੜਾ ਹੈਗਾ ਜਮਾਬੰਦੀ ਸਾਲ 1920 ਦੇ ਮੁਤਾਬਕ ਖੇਵਟ ਖਾਤਾ ਨੰਬਰ 436/805 ਵਾ 806 ਵਿੱਚ ਗੁਰਮੇਲ ਸਿੰਘ ਪੁੱਤਰ ਕਰਤਾਰ ਸਿੰਘ ਪੁੱਤਰ ਸ਼ਾਮ ਸਿੰਘ ਦੇ ਨਾਮ 14 ਕਨਾਲ ਰਕਬਾ ਦੀ ਮਾਲਕੀ ਹੈ। ਉਕਤ ਰਕਬੇ ਵਿੱਚ ਰਪਟ ਵਿੱਚ 550 ਰਪਟ ਨੰਬਰ ਮਿਤੀ 14/6/2024 ਰਾਹੀਂ ਸ਼੍ਰੀ ਸੁਧੀਰ ਕੁਮਾਰ, ਐਡੀਸ਼ਨਲ ਸੈਸ਼ਨ ਜੱਜ ਤਲਵੰਡੀ ਸਾਬੋ, ਕੇਸ ਨੰਬਰ EXE/163/2023 ਵਿੱਚ ਗੁਰਮੇਲ ਸਿੰਘ ਪੁੱਤਰ ਕਰਤਾਰ ਸਿੰਘ ਪੁੱਤਰ ਸ਼ਾਮ ਸਿੰਘ ਦਾ ਸਾਲਮ ਰਕਬਾ ਅਟੈਚ ਹੈ। ਇਸ ਕਰਕੇ ਜਿਹੜੀ ਬੋਲੀ ਆ, ਇਹ ਸਾਲਮ ਰਕਬੇ ਦੀ ਹੋਣੀ ਆ। ਜੇ ਇਹਦੇ ਤੇ ਕੋਈ ਲੋਨ ਆ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਹੈਗਾ, ਉਹਦੀ ਜ਼ਿੰਮੇਵਾਰੀ ਸਾਡੀ ਨਹੀਂ ਹੈਗੀ, ਉਹਦੀ ਜ਼ਿੰਮੇਵਾਰੀ ਅਦਾਲਤ ਦੀ ਹੈ। ਇਹ ਬੋਲੀ ਜੇ ਅੱਜ ਹੋ ਜਾਂਦੀ ਆ ਤਾਂ ਇਹਨੂੰ ਕਨਫਰਮ ਵੀ ਮਾਨਯੋਗ ਅਦਾਲਤ ਨੇ ਕਰਨਾ ਹੈ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ। ਜਾਨਾਂ ਦੇ ਦਿਆਂਗੇ, ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ, ਨਹੀਂ ਹੋਣ ਦਿਆਂਗੇ।
ਕੋਈ ਬੰਦਾ ਬੋਲੀ ਦੇਣ ਚ ਇੰਟਰਸਟਿਡ ਆ ਤਾਂ ਦੱਸੋ ਜੀ।
ਮੈਂ ਬੋਲੀ ਦਊਂਗਾ ਜੀ, ਮੈਂ ਦਊਂਗਾ ਜੀ।
ਬੋਲੀ ਕਿਹੜਾ ਦੇਊਗਾ? ਭਾਨਾ ਮਨਜ਼ੂਰ ਆ। ਸਾਰੇ ਅੱਗ ਲਾ ਕੇ ਫੂਕ ਨੂੰ ਸਾਰੇ ਜਵਾਕ ਘਰ ਆ ਮੇਰਾ ਖੇਤ ਚ ਐਡੇ ਐਡੇ ਬੱਚੇ ਆ ਮੇਰੇ, ਅੱਗ ਲਾ ਕੇ ਫੂਕੂਆ ਵਿੱਚ ਸਾਰੇ ਬੱਚੇ, ਸਾਰਾ ਕੁਛ। ਮੇਰੇ ਐਡੇ ਐਡੇ ਬੱਚੇ ਆ ਸਾਹਿਬ, ਮੈਂ ਅੱਗ ਲਾ ਕੇ ਫੂਕੂ।
ਸਰਕਾਰਾਂ ਤੋਂ ਠਾਕ ਕਰੋ। ਉਹ ਬਾਹਰ ਚ ਹੋ ਜਾਓ, ਬਾਹਰ ਚ।
ਉਹ ਬਾਹਰ ਚ ਹੋ ਜਾਓ, ਕੋਈ ਬੰਦੇ। ਉਹ ਕਿੱਥੇ ਹੈ? ਐ ਬੋਲੀ ਬੋਲਿਆ ਕਿ ਮੈਂ ਬੋਲੀ ਦੇ ਦੇਗਾ? ਅਸੀਂ ਤਾਂ ਮਰਦੇ ਹੀ ਆ ਯਾਰ। ਆਪ ਜੀ, ਅਸੀਂ ਤੁਹਾਨੂੰ ਜਮਾ ਕੁਝ ਨਹੀਂ ਕਰਾਂਗੇ।
ਗੋਲੀ ਮਾਰ ਦੇਗਾ, ਹੋਰ ਕੀ ਕਰੇਗਾ? ਇਹ ਤੋਂ ਬਾਅਦ ਮਾਰ ਹੈ ਜ਼ਮੀਨ ਸਾਡੀ ਮਾਂ ਹੈ, ਇਹਨੇ ਦਿੱਤਾ ਕੀ ਹੈ?
ਕੀ ਹੈ ਯਾਰ? ਗੋਲੀ ਮਾਰਨ ਦੀ ਗੋਲੀ ਮਾਰ ਕੇ।
ਇੰਨਾ।
ਤੈਨੂੰ ਦੇ ਦੇ ਜ਼ਮੀਨ ਇੱਧਰ ਆ, ਇੱਧਰ ਆ, ਜ਼ਮੀਨ ਦੇ ਦੇ ਤੈਨੂੰ, ਮਾੜਾ ਜਿਹਾ ਬਾਹਰ ਹੋ ਗਿਆ। ਲੋਕ ਏਕਤਾ ਜਿੰਦਾਬਾਦ। ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ।
ਜੇ ਦੇਖਣਾ ਬਾਅਦ ਫਿਰ ਇਧਰੋਂ ਵੀ ਵੱਜੂਗੀ। ਇੱਕ ਆਹ ਕੰਮ ਨਹੀਂ ਕਰਨਾ, ਨਾ ਕਿਸੇ ਨੂੰ ਮਰਨ ਦੇਣਾ। ਤੁਸੀਂ ਧੱਕਾ ਨਾਲ ਧੱਕੇ ਨਾਲ ਹੀ ਮਾਰੀ ਜਾਂਦੇ ਹੋ ਸਾਡੇ। ਰਾਮ ਧੱਕਾ ਕਰ ਰਹੇ ਹੋ ਤੁਸੀਂ।
ਐ ਥੋੜੀ ਆ ਵੀ ਉਹ ਯਾਰ ਜਮੀ ਮਾਰ ਤੇ ਕੀ
ਸਾਡਾ ਧੱਕਾ ਨਹੀਂ ਰੋਜ਼ ਰੋਜ਼।
ਹਾਂ,
ਮੈਂ ਚੰਡੀਗੜ੍ਹ ਬੰਦੇ ਕਿਤੇ ਬਾਬਾ ਕੰਮ ਨਾ ਕਰਿਓ ਜੋ
ਵੀ ਇਹਨਾਂ ਦੇ ਉੱਤੇ ਸੁਣਵਾਈ ਕੋਈ ਨਹੀਂ ਤੁਹਾਡੇ। ਅਸੀਂ ਤੁਸੀਂ ਸਾਡੇ ਭਾਈ ਆ ਬਾਈ ਯਾਰ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਅਸੀਂ ਤਾਂ ਬੋਲੀ ਦੇਖਣ ਵਾਲੇ ਨੂੰ ਦੇਖਣਾ ਹੈ। ਪੈਸੇ ਦੇਣ ਨੂੰ ਤਿਆਰ ਆ, ਜਮਾ ਪੈਸੇ ਦੇਣ ਨੂੰ ਤਿਆਰ ਆ, ਦਵਾ ਦਿਓ ਸਾਹਿਬ ਜੀ, ਮੈਂ ਪੈਸੇ ਦੇ
ਘਰੇ ਰਿਆ ਚੱਕਦੇ ਨਹੀਂ,
ਚੱਕਦੇ ਨਹੀਂ। ਦੋ ਵਾਰੀ ਮੈਂ ਤਾਂ 10 20 ਬੰਦੇ ਵੀ ਲੈ ਗਿਆ। ਪੈਸੇ ਦੇਣ ਨੂੰ ਤਿਆਰ ਆ ਮੈਂ। ਘਰ ਪਾਈ ਬੈਠਾ, ਛੋਟੇ ਛੋਟੇ ਬੱਚੇ, ਅੱਗ ਲਾ ਕੇ ਫੂਕੂ ਵਿੱਚ ਜ਼ਮੀਨ ਦੇ ਜਿਹੜੀ ਕੁਰਕੀ ਜ਼ਮੀਨ। ਹਾਂ, ਮੇਰੀ ਜ਼ਮੀਨ ਆ ਜੀ। ਐਡੇ ਐਡੇ ਬੱਚੇ ਆ ਮੇਰੇ ਛੋਟੇ ਛੋਟੇ ਵਿੱਚ ਘਰ ਪਾਈ ਬੈਠਾ।
ਪਰਵਾਹ ਨਾ ਮੰਨੀ,
ਅੱਗ ਲਾ ਕੇ ਫੂਕੂ ਸਾਰੇ ਬੱਚਿਆਂ ਨੂੰ ਉੱਥੇ ਥਾਣੇ ਘਰ ਨੂੰ।
ਕਿਉਂ ਫੁੱਕਾ?
ਸਾਹਿਬ ਜੀ, ਅਸੀਂ ਗੱਲ ਕਰਦੇ
ਇੱਕ ਮਿੰਟ ਪ੍ਰਧਾਨ ਜੀ, ਗੱਲ ਸੁਣ ਲਓ। ਦੇਖੋ, ਮੈਂ ਇੱਥੇ ਦੇਖੋ ਆਇਆ ਹੈਗਾ ਅਦਾਲਤ ਦੇ ਹੁਕਮ ਨਾਲ। ਇਹ ਮੇਰਾ ਫੈਸਲਾ ਨਹੀਂ, ਨਾ ਐਸਐਚਓ ਦਾ ਫੈਸਲਾ, ਇਹ ਅਦਾਲਤ ਦਾ ਫੈਸਲਾ। ਅਸੀਂ ਕਾਨੂੰਨੀ ਜੋ ਕਾਰਵਾਈ ਆ, ਜੋ ਸਾਡੀ ਡਿਊਟੀ ਲੱਗੀ ਆ, ਅਸੀਂ ਉਹ ਕਰਨ ਆਏ ਆ। ਤੁਸੀਂ ਸਾਨੂੰ ਰੋਕ ਰਹੇ ਹੋ, ਠੀਕ ਆ, ਅਸੀਂ ਬੋਲੀ ਨਹੀਂ ਕਰਾਵਾਂਗੇ ਅਸੀਂ, ਪਰ ਅਦਾਲਤ ਨੂੰ ਲਿਖ ਕੇ ਭੇਜ ਦਾਂਗੇ। ਕੱਲ ਨੂੰ ਤੁਹਾਡੇ ਤੇ ਕੋਈ ਐਕਸ਼ਨ ਲੀਗਲ ਐਕਸ਼ਨ।
ਹੋ ਜੇ ਜੀ,
ਤੁਸੀਂ ਲਿਖ ਕੇ ਭੇਜ ਦਿਓ।
ਦੇਖੋ, ਅਦਾਲਤ ਦੇ ਹੁਕਮਾਂ 'ਚ ਵਿਘਨ ਪਾਉਣਾ ਬਹੁਤ ਵੱਡਾ
ਅਦਾਲਤ ਸਜ਼ਾ ਹੀ ਕਰੂ।
ਤੁਸੀਂ ਸਜ਼ਾ ਭੁਗਤਣਾ, ਤੁਸੀਂ ਲਿਖ ਕੇ ਦੇ ਦਿਓ ਜੀ। ਅਸੀਂ ਸਰਬੱਤੇ ਭੇਜੋ ਜੀ, ਲਿਖ ਕੇ ਦੇ ਦਿਓ।
ਤੁਸੀਂ ਲਿਖ ਕੇ ਦੇ ਦਿਓ। ਜੇਲ੍ਹਾਂ 'ਚ ਵੀ ਗਏ ਆ, ਸਾਰਾ ਕੁਝ ਕਰਿਆ ਗਿਆ ਸੀ, ਕੋਈ ਨਵੇਂ ਨਹੀਂਗੇ।
ਤੁਸੀਂ ਆਪ ਦੀ ਕਾਰਵਾਈ ਕਰੋ, ਲਿਖ ਕੇ ਸਾਡੇ ਨਾਲ
ਸਾਡੇ ਕੋਲ ਹੈ ਕੀ? ਸਾਨੂੰ ਮਾਰ ਕੇ ਬਾਹਰ ਲਓ।
ਕੱਲੇ ਕੱਲੇ ਦਾ ਨਾਂ
ਬਾਕੀ ਜਦੋਂ ਨਿਬੜਦੇ ਆ ਯਾਰ, ਜੋ ਪੈਸੇ ਦਿੰਦੇ
ਅਸੀਂ ਦੇਣ ਨੂੰ ਤਿਆਰ ਆ, ਪੈਸੇ ਦੇਣ ਨੂੰ ਤਿਆਰ ਆ ਸਰ ਜੀ।